ਸਵੇਰੇ ਵੱਡਾ ਫੈਸਲਾ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ, ਜਾਂ ਕਹਿ ਦਈਏ ਕੱਲ ਸ਼ਾਮ ਹੀ ਕਰ ਦਿੱਤਾ ਗਿਆ ਇਨਫੈਕਟ, ਕਿ ਇੱਕ ਸੌ ਛੇ ਜਿਹੜੇ ਅਕਾਊਂਟਸ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਗੱਲ ਕਰ ਰਹੇ ਆ ਜਾਂ ਇਸ ਕਤਲ ਨੂੰ ਜਾਇਜ਼ ਠਹਿਰਾ ਰਹੇ ਆ, ਉਹਨਾਂ ਨੂੰ ਬਲੌਕ ਕਰ ਦਿੱਤਾ। ਮੈਂ ਕਹਿੰਦਾ ਵਾਜਬ ਗੱਲ ਹੈ, ਚੰਗੀ ਗੱਲ ਹੈ ਕਿ ਕ੍ਰਾਈਮ ਨੂੰ ਬੜਾਵਾ ਨਹੀਂ ਦੇਣਾ ਚਾਹੀਦਾ, ਪਰ ਉਸੇ ਵੇਲੇ ਜਿਹੜੀਆਂ ਕੁੜੀਆਂ ਇਹ ਅਸ਼ਲੀਲ ਕੰਟੈਂਟ ਬਣਾ ਕੇ ਜਨਰੇਟ ਕਰ ਰਹੀਆਂ ਨੇ, ਸੋਸ਼ਲ ਮੀਡੀਆ ਤੇ ਅਪਲੋਡ ਕਰ ਰਹੀਆਂ ਨੇ, ਨਾ ਉਹਨਾਂ ਦੀਆਂ ਵੀਡੀਓਜ਼ ਹਟੀਆਂ, ਨਾ ਉਹਨਾਂ ਦੇ ਅਕਾਊਂਟ ਬੈਨ ਹੋਏ।
ਦੇਖੋ, ਅ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਮੈਂ ਵੀ ਇਹਦੇ ਨਾਲ ਸਹਿਮਤ ਹੈਗਾ ਵਾਂ, ਪਰ ਉਹਦੇ ਵਿੱਚ ਇੱਕ ਗੱਲ ਨਿਕਲ ਕੇ ਆਉਂਦੀ ਹੈਗੀ ਆ ਕਿ ਸ਼ਿਕਾਇਤ ਕਰਤਾ ਕੋਈ ਹੈ ਕਿ ਨਹੀਂ ਹੈ, ਹੈ ਨਾ? ਤੇ ਇਸ ਦੇ ਵਿੱਚ ਕੋਗਨੀਜੈਂਸ ਲੈਂਦੀ ਹੈ ਪੁਲਿਸ ਜਿਹੜੀ ਹੈ, ਇੱਕ ਕ੍ਰਾਈਮ ਹੋਇਆ ਹੈ ਨਾ, ਹੀਨਸ ਕ੍ਰਾਈਮ ਹੋਇਆ ਹੈਗਾ, ਸਾਜ਼ਿਸ਼ ਨਾਲ ਇੱਕ ਔਰਤ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ, ਗਲਾ ਘੋਟ ਕੇ ਉਹਦਾ, ਹੈ ਨਾ? ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਦਾ ਕੋਗਨੀਜੈਂਸ ਲੈਂਦੀ ਹੈ ਤੇ ਆਪਣੇ ਆਪ ਜਿਹੜਾ ਕਾਰਵਾਈ ਕਰਦੀ ਹੈਗੀ ਆ। ਉਹ ਕਾਰਵਾਈ ਇਹੀ ਹੈ।